ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਬਲਵੰਤ ਸਿੰਘ ਨੰਦਗੜ੍ਹ ਵੱਲੋਂ ਇਲਜ਼ਾਮ ਲਗਾਏ ਗਏ ਕਿ ਅਕਾਲੀ ਦਲ, ਐਸਜੀਪੀਸੀ ਤੇ ਮੌਜੂਦਾ ਜਥੇਦਾਰ RSS ਦੇ ਹੱਥਾਂ ਵਿੱਚ ਖੇਡਦੇ ਨੇ। ਨੰਦਗੜ੍ਹ ਨੇ ABP Sanjha ਨਾਲ ਗੱਲਬਾਤ 'ਚ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਤੇ ਕਈ ਇਲਜ਼ਾਮ ਵੀ ਲਗਾਏ। ਇਲਜ਼ਾਮਾਂ ਦਾ ਜਵਾਬ ਦਿੰਦੇ ਹੋਏ ਮੱਕੜ ਨੇ ਕਿਹਾ ਕਿ ਜੇਕਰ ਅਜਿਹਾ ਹੈ ਤਾਂ ਨੰਦਗੜ੍ਹ ਵੀ RSS ਵਿੱਚ ਰਹਿ ਚੁੱਕੇ ਨੇ।
ਉਹ ਵੀ RSS ਹੀ ਰਹੇ ਨੇ ਫਿਰ।
ਨਹੀਂ ਪ੍ਰਧਾਨ,
ਜਦੋਂ ਜਦ ਜਦੋਂ ਤੱਕ ਉਹ ਰਹੇ ਨੇ, ਫਿਰ ਉਹ RSS ਨਾਲ ਹੀ ਰਹੇ ਨੇ, ਫਿਰ ਉਹ ਕਿਉਂ ਗਏ?
ਨਹੀਂ, ਉਹ ਕਹਿੰਦੇ ਹੁਣ ਜਿਹੜਾ ਤਖਤਾਂ ਦਾ ਕੰਮ ਚੱਲ ਰਿਹਾ,
ਨਹੀਂ ਨਹੀਂ, ਇੰਨੀ ਜਲਦੀ ਕਿਵੇਂ RSS ਆ ਗਈ ਉਹਨਾਂ ਦੇ ਜਾਣ ਤੋਂ ਬਾਅਦ? ਬੇਬੁਨਿਆਦ ਔਰ ਬੇਮਤਲਬ।
ਕਾਰਨ ਕੀ ਹੈ ਜੇ ਬਿਆਨ ਕਿਉਂ ਦੇ ਰਹੇ ਆ ਜੀ?
ਫਰਸਟ੍ਰੇਟਡ ਨੇ, ਬੁਖਲਾਹਟ 'ਚ ਨੇ ਔਰ ਇਹ ਜੀ ਬੇਤੁਕੀ ਬਿਆਨਬਾਜ਼ੀ ਕਰਕੇ ਉਹ ਇਸ ਉਸ ਸੰਸਥਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜੀ ਸੰਸਥਾ ਦਾ ਉਹਨਾਂ ਨੇ ਨਮਕ ਖਾਧਾ ਔਰ ਇੰਨੇ ਸਾਲ ਜਥੇਦਾਰੀ ਕੀਤੀ।
ਪਰ ਹੈਗਾ ਕਿ ਇਦਾਂ ਦੇ ਕੌਮ ਨੂੰ ਤੇ ਇੱਕ ਤਰ੍ਹਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ।
ਕੋਈ ਨਹੀਂ, ਕੌਮਾਂ ਚਲਦੀਆਂ ਰਹਿੰਦੀਆਂ, ਇਹ ਜਿਹੇ ਆਉਂਦੇ ਰਹਿੰਦੇ ਜਾਂਦੇ ਨੇ।